ਜਿਵੇਂ ਪੀਰ ਮੁਰਸ਼ਦ ਆਪਣੇ ਮੁਰੀਦ ਨੂੰ ਚੰਗਾ ਸਮਾਂ ਆਉਣ ਤੋਂ ਪਹਿਲਾਂ ਕੁਝ ਸੰਕੇਤ ਦਿੰਦੇ ਨੇ, ਉਦਾਂ ਹੀ ਪੀਰ ਮੁਰਸ਼ਦ ਮਾੜਾ ਸਮਾਂ ਆਉਣ ਤੋਂ ਪਹਿਲਾਂ ਆਪਣੇ ਮੁਰੀਦ ਨੂੰ ਕੁਝ ਵੱਡੇ ਸੰਕੇਤ ਦਿੰਦੇ ਨੇ, ਜਿੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਣੇ ਘਰ ਦੇ ਵਿੱਚ ਬਹੁਤ ਹੀ ਮਾੜਾ ਸਮਾਂ ਆਉਣ ਵਾਲਾ ਹੈ ਜਾਂ ਆਪਣਾ ਕੋਈ ਬਹੁਤ ਹੀ ਵੱਡਾ ਨੁਕਸਾਨ ਹੋਣ ਵਾਲਾ ਹੈ। ਇਹਨਾਂ ਸੰਕੇਤਾਂ ਦੇ ਵਿੱਚੋਂ ਅੱਜ ਇੱਕ ਵੱਡਾ ਸੰਕੇਤ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਜੇਕਰ ਤੁਹਾਡੇ ਘਰ ਦੇ ਵਿੱਚੋਂ ਇਹ ਇੱਕ ਆਵਾਜ਼ ਰਾਤ ਨੂੰ ਆਉਂਦੀ ਹੈ ਤਾਂ ਤੁਸੀਂ ਸਿੱਧਾ ਸਮਝ ਜਾਇਓ ਕਿ ਮੇਰੇ ਘਰ ਦੇ ਵਿੱਚ ਕੋਈ ਬਹੁਤ ਹੀ ਵੱਡਾ ਨੁਕਸਾਨ ਹੋਣ ਵਾਲਾ ਹੈ। ਤੁਹਾਡੇ ਪਹਿਲਾਂ ਜੋ ਵੱਡੇ ਨੁਕਸਾਨ ਹੋਏ ਨੇ, ਉਹਨਾਂ ਵਿੱਚੋਂ ਵੀ ਤੁਹਾਨੂੰ ਇਹ ਆਵਾਜ਼ ਆਈ ਹੋਏਗੀ, ਪਰ ਤੁਸੀਂ ਇਹ ਆਵਾਜ਼ ਨੂੰ ਇਗਨੋਰ ਕਰ ਦਿੱਤਾ ਹੋਣਾ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਇਸ ਸੰਕੇਤ ਬਾਰੇ ਚੰਗੀ ਤਰ੍ਹਾਂ ਸਮਝ ਲੱਗ ਜਾਵੇ ਤੇ ਅੱਗੇ ਤੋਂ ਤੁਹਾਨੂੰ ਜਦੋਂ ਇਹ ਸੰਕੇਤ ਮਿਲੇ ਤਾਂ ਤੁਸੀਂ ਸੰਭਲ ਜਾਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਇੱਕ ਫਕੀਰ ਨੇ ਕੁੱਲੀ ਪਾਈ ਸੀ। ਫਕੀਰ ਹਮੇਸ਼ਾ ਰੱਬ ਦੀ ਇਬਾਦਤ ਕਰਦਾ ਰਹਿੰਦਾ ਸੀ। ਜਦੋਂ ਉਸ ਨੂੰ ਭੁੱਖ ਲੱਗਦੀ, ਪਿੰਡ ਦੇ ਵਿੱਚ ਜਾਂਦਾ ਤੇ ਰੋਟੀ ਲੈ ਕੇ ਵਾਪਸ ਆਪਣੀ ਕੁੱਲੀ ਦੇ ਵਿੱਚ ਆ ਜਾਂਦਾ। ਉਸੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਅਮੀਰ ਘਰ ਰਹਿੰਦਾ ਸੀ, ਜਿਨ੍ਹਾਂ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਪੈਸਾ ਵੀ ਬਹੁਤ ਸੀ, ਬਿਜ਼ਨਸ ਵੀ ਵਧੀਆ ਚੱਲ ਰਿਹਾ ਸੀ, ਸਾਰਾ ਕੁਝ ਵਧੀਆ ਸੀ। ਇੱਕ ਦਿਨ ਫਕੀਰ ਉਹਨਾਂ ਦੇ ਘਰ ਰੋਟੀ ਲੈਣ ਲਈ ਜਾਂਦਾ। ਉਹ ਅਮੀਰ ਘਰ ਦੇ ਲੋਕ ਦਿਲ ਦੇ ਬਹੁਤ ਹੀ ਚੰਗੇ ਸੀ। ਉਸ ਫਕੀਰ ਨੂੰ ਅੰਦਰ ਬੁਲਾਉਂਦੇ ਨੇ, ਰੋਟੀ ਵਗੈਰਾ ਖਵਾਉਂਦੇ ਨੇ ਤੇ ਨਾਲ ਲਿਜਾਣ ਲਈ ਕੁਝ ਰੋਟੀਆਂ ਦੇ ਦਿੰਦੇ ਨੇ। ਫਕੀਰ ਸੋਚਦਾ ਹੈ ਕਿ ਬਹੁਤ ਹੀ ਵਧੀਆ ਲੋਕ ਨੇ, ਮੈਨੂੰ ਬਹੁਤ ਹੀ ਵਧੀਆ ਰੋਟੀ ਦਿੱਤੀ। ਫਕੀਰ ਵਾਪਸ ਕੁੱਲੀ ਦੇ ਵਿੱਚ ਜਾ ਕੇ ਬੈਠ ਜਾਂਦਾ ਹੈ। ਫਕੀਰ ਅਗਲੇ ਦਿਨ ਰੋਟੀ ਲੈਣ ਲਈ ਆਉਂਦਾ ਹੈ, ਫੇਰ ਉਹਨਾਂ ਦੇ ਅਮੀਰ ਘਰ ਵੱਲ ਜਾਂਦਾ ਹੈ। ਸਾਰਿਆਂ ਘਰਾਂ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਰੋਟੀ ਲੈਂਦਾ ਹੈ, ਕੋਈ ਦਿੰਦਾ ਹੈ, ਕੋਈ ਨਹੀਂ ਦਿੰਦਾ। ਉਹਨਾਂ ਅਮੀਰ ਘਰ ਦੇ ਵਿੱਚ ਜਾਂਦਾ ਹੈ, ਉੱਥੋਂ ਉਸ ਫਕੀਰ ਨੂੰ ਫੇਰ ਰੋਟੀ ਮਿਲ ਜਾਂਦੀ ਹੈ। ਉਹ ਫਕੀਰ ਕਹਿੰਦਾ ਕਿ ਇਹ ਘਰ ਉੱਜੜ ਜਾਏਗਾ। ਇੰਨੀ ਗੱਲ ਕਹਿ ਕੇ ਉਹ ਫਕੀਰ ਉੱਥੋਂ ਚਲਿਆ ਜਾਂਦਾ ਹੈ। ਅਗਲੇ ਦਿਨ ਫੇਰ ਰੋਟੀ ਲੈਣ ਲਈ ਆਉਂਦਾ, ਉਹਨਾਂ ਦੇ ਘਰ ਜਾਂਦਾ ਤੇ ਉਹਨਾਂ ਦੇ ਘਰੋਂ ਰੋਟੀ ਲੈ ਕੇ ਫੇਰ ਉਹੀ ਗੱਲ ਕਹਿੰਦਾ ਕਿ ਇਹ ਘਰ ਉੱਜੜ ਜਾਏਗਾ। ਹੁਣ ਉਸ ਅਮੀਰ ਘਰ ਦੇ ਲੋਕ ਇਹ ਆਵਾਜ਼ ਸੁਣਦੇ ਨੇ ਕਿ ਇਹ ਘਰ ਉੱਜੜ ਜਾਏਗਾ। ਪਹਿਲੇ ਦਿਨ ਤਾਂ ਉਸ ਫਕੀਰ ਨੂੰ ਕੋਈ ਵੀ ਕੁਝ ਨਹੀਂ ਕਹਿੰਦਾ। ਜਦੋਂ ਅਗਲੇ ਦਿਨ ਫੇਰ ਫਕੀਰ ਰੋਟੀ ਲੈਣ ਆਉਂਦਾ, ਰੋਟੀ ਲੈਂਦਾ ਤੇ ਫੇਰ ਉਹੀ ਗੱਲ ਕਹਿੰਦਾ ਕਿ ਇਹ ਘਰ ਉੱਜੜ ਜਾਏਗਾ। ਉਹ ਅਮੀਰ ਘਰ ਦੇ ਲੋਕ ਸੋਚਦੇ ਨੇ ਕਿ ਇਹ ਫਕੀਰ ਇਹ ਗੱਲ ਕਿਉਂ ਕਹਿੰਦਾ। ਉਹਨਾਂ ਨੂੰ ਗੁੱਸਾ ਵੀ ਆਉਂਦਾ, ਪਰ ਫਕੀਰ ਇੰਨੇ ਨੂੰ ਉੱਥੋਂ ਚਲਿਆ ਜਾਂਦਾ ਹੈ। ਉਹ ਘਰ ਵਾਲੇ ਕਹਿੰਦੇ ਨੇ ਕਿ ਅਗਲੇ ਦਿਨ ਫਕੀਰ ਆਏਗਾ, ਉਹਨੂੰ ਰੋਕ ਕੇ ਪੁੱਛਾਂਗੇ ਕਿ ਤੂੰ ਇਹ ਗੱਲ ਕਿਉਂ ਕਹਿਣਾ ਕਿ ਇਹ ਘਰ ਉੱਜੜ ਜਾਏਗਾ। ਅਗਲੇ ਦਿਨ ਫਕੀਰ ਦੀ ਉਹ ਬਹੁਤ ਵੇਟ ਕਰਦੇ ਨੇ, ਪਰ ਫਕੀਰ ਉਸ ਪਾਸੇ ਰੋਟੀ ਲੈਣ ਲਈ ਨਹੀਂ ਆਉਂਦਾ। ਉਹ ਉੱਥੇ ਹੀ ਉਡੀਕਦੇ ਰਹਿੰਦੇ ਨੇ। ਇੱਕ ਦਿਨ ਉਡੀਕਦੇ ਨੇ, ਦੋ ਦਿਨ ਉਡੀਕਦੇ ਨੇ, ਪਰ ਉਹ ਫਕੀਰ ਉਧਰ ਨਹੀਂ ਆਉਂਦਾ। ਅਮੀਰ ਘਰ ਦੇ ਲੋਕ ਉਸ ਫਕੀਰ ਦੀ ਵੇਟ ਕਰਨਾ ਬੰਦ ਕਰ ਦਿੰਦੇ ਨੇ। ਅਚਾਨਕ ਉਹਨਾਂ ਨੂੰ ਬਿਜ਼ਨਸ ਦੇ ਵਿੱਚ ਬਹੁਤ ਵੱਡਾ ਘਾਟਾ ਪੈਂਦਾ ਹੈ।
ਘਰ ਦੇ ਵਿੱਚ ਬਿਮਾਰੀ ਆ ਜਾਂਦੀ ਹੈ। ਉਹ ਘਰ ਸੱਚੀ ਉੱਜੜਨ ਦੇ ਪਾਸੇ ਨੂੰ ਚੱਲ ਪੈਂਦਾ ਹੈ। ਘਰ ਦੇ ਵਿੱਚ ਨੁਕਸਾਨ ਤੇ ਨੁਕਸਾਨ ਹੁੰਦੇ ਰਹਿੰਦੇ ਨੇ। ਇੱਕ ਨੁਕਸਾਨ ਠੀਕ ਕਰਦੇ ਨੇ, ਨਾਲ ਦੀ ਨਾਲ ਦੂਸਰਾ ਹੋ ਜਾਂਦਾ ਹੈ। ਪੈਸੇ ਦੇ ਵਿੱਚ ਘਾਟਾ ਪੈ ਜਾਂਦਾ ਹੈ। ਘਰ ਦੇ ਸਾਰੇ ਮੈਂਬਰ ਇੱਕ ਦੂਸਰੇ ਤੋਂ ਵੱਖ ਹੋਣ ਸ਼ੁਰੂ ਕਰ ਦਿੰਦੇ ਨੇ। ਘਰ ਦੇ ਵਿੱਚ ਕਲੇਸ਼ ਚੱਲ ਪੈਂਦਾ ਹੈ। ਜਿੱਥੇ ਪਹਿਲਾਂ ਇੰਨਾ ਸੁੱਖ ਸੀ, ਹੁਣ ਘਰ ਦੇ ਵਿੱਚ ਦੁੱਖ ਸ਼ੁਰੂ ਹੋ ਗਿਆ ਸੀ। ਤੇ ਅਚਾਨਕ ਘਰ ਦੇ ਇੱਕ ਮੁੱਖ ਮੈਂਬਰ ਦੇ ਦਿਮਾਗ ਵਿੱਚ ਆਉਂਦਾ ਹੈ ਕਿ ਉਹ ਫਕੀਰ ਕਹਿੰਦਾ ਸੀ ਕਿ ਘਰ ਉੱਜੜ ਜਾਏਗਾ ਤੇ ਸੱਚੀ ਘਰ ਉੱਜੜ ਗਿਆ। ਉਹ ਫਕੀਰ ਦੀ ਵੇਟ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਕੁਝ ਦਿਨਾਂ ਬਾਅਦ ਉਹ ਫਕੀਰ ਫੇਰ ਉਹਨਾਂ ਦੇ ਘਰ ਰੋਟੀ ਲੈਣ ਲਈ ਆਉਂਦਾ ਹੈ। ਉਹ ਮੁੱਖ ਮੈਂਬਰ ਉਸ ਦੀ ਵੇਟ ਕਰ ਰਿਹਾ ਸੀ, ਉਸ ਨੂੰ ਰੋਕ ਲੈਂਦਾ ਹੈ ਤੇ ਪੁੱਛਦਾ ਹੈ ਕਿ ਫਕੀਰੋ, ਤੁਸੀਂ ਕਹਿੰਦੇ ਸੀ ਇਹ ਘਰ ਉੱਜੜ ਜਾਏਗਾ ਤੇ ਸੱਚੀ ਅੱਜ ਇਹ ਘਰ ਉੱਜੜ ਗਿਆ। ਘਰ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ, ਪੈਸੇ ਦਾ ਨੁਕਸਾਨ ਹੋ ਗਿਆ, ਕਲੇਸ਼ ਹੋ ਰਿਹਾ, ਹੋਰ ਪਤਾ ਨਹੀਂ ਘਰ ਦੇ ਵਿੱਚ ਕੀ ਕੁਝ ਚੱਲ ਰਿਹਾ। ਸਭ ਤੋਂ ਪਹਿਲਾਂ ਮੈਨੂੰ ਤੁਸੀਂ ਦੱਸੋ ਕਿ ਤੁਸੀਂ ਇਹ ਗੱਲ ਕਿਉਂ ਕਹਿੰਦੇ ਸੀ ਕਿ ਘਰ ਉੱਜੜ ਜਾਏਗਾ ਤੇ ਸੱਚੀ ਉੱਜੜ ਗਿਆ? ਫਕੀਰ ਕਹਿੰਦਾ ਕਿ ਮੈਨੂੰ ਤੁਹਾਡੇ ਘਰ ਦੇ ਵਿੱਚੋਂ ਇੱਕ ਆਵਾਜ਼ ਸੁਣਦੀ ਸੀ। ਇਹ ਆਵਾਜ਼ ਤੁਹਾਨੂੰ ਵੀ ਸੁਣਦੀ ਹੋਏਗੀ, ਪਰ ਤੁਸੀਂ ਇਹ ਆਵਾਜ਼ ਨੂੰ ਇਗਨੋਰ ਕਰ ਦਿੱਤਾ। ਪਰ ਮੈਂ ਇਹ ਆਵਾਜ਼ ਚੰਗੀ ਤਰ੍ਹਾਂ ਸੁਣ ਰਿਹਾ ਸੀ, ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਸੀ ਕਿ ਇਹ ਘਰ ਉੱਜੜ ਜਾਏਗਾ ਤੇ ਦੇਖ ਲਓ ਅੱਜ ਸੱਚੀ ਉੱਜੜ ਗਿਆ। ਘਰ ਦਾ ਮੁੱਖ ਮੈਂਬਰ ਕਹਿੰਦਾ ਹੈ ਕਿ ਉਹ ਕਿਹੜੀ ਆਵਾਜ਼ ਹੈ ਜਿਹੜੀ ਸਾਨੂੰ ਨਹੀਂ ਸੁਣਾਈ ਦਿੱਤੀ? ਉਹ ਫਕੀਰ ਫੇਰ ਕਹਿੰਦਾ ਕਿ ਤੁਹਾਨੂੰ ਵੀ ਸੁਣਾਈ ਦਿੱਤੀ ਸੀ, ਪਰ ਤੁਸੀਂ ਉਹ ਆਵਾਜ਼ ਨੂੰ ਅਣਸੁਣੀ ਕਰ ਦਿੱਤਾ। ਉਹ ਫਕੀਰ ਕਹਿੰਦਾ ਹੈ ਕਿ ਸਾਰਿਆਂ ਦੇ ਘਰ ਉੱਜੜਨ ਤੋਂ ਪਹਿਲਾਂ ਇਹ ਆਵਾਜ਼ ਜ਼ਰੂਰ ਸੁਣਾਈ ਦਿੰਦੀ ਹੈ, ਪਰ ਸਾਰੇ ਲੋਕ ਇਸ ਨੂੰ ਅਣਸੁਣੀ ਕਰ ਦਿੰਦੇ ਨੇ। ਉਹ ਮੁੱਖ ਮੈਂਬਰ ਪੁੱਛਦਾ ਹੈ ਕਿ ਉਹ ਆਵਾਜ਼ ਕਿਹੜੀ ਹੈ, ਤਾਂ ਫਕੀਰ ਦੱਸਦਾ ਹੈ, ਜਦੋਂ ਮੈਂ ਪਹਿਲੇ ਦਿਨ ਤੁਹਾਡੇ ਘਰ ਰੋਟੀ ਲੈਣ ਲਈ ਆਇਆ ਤਾਂ ਤੁਹਾਡੇ ਘਰ ਦੇ ਵਿੱਚ ਬਹੁਤ ਪਿਆਰ ਸੀ। ਮੈਂ ਦੂਸਰੇ ਦਿਨ ਰੋਟੀ ਲੈਣ ਲਈ ਆਇਆ, ਘਰ ਦੇ ਵਿੱਚ ਲੜਾਈ ਹੋ ਰਹੀ ਸੀ। ਜਦੋਂ ਮੈਂ ਤੀਸਰੇ ਦਿਨ ਰੋਟੀ ਲੈਣ ਲਈ ਆਇਆ ਤਾਂ ਘਰ ਦੇ ਵਿੱਚ ਕਲੇਸ਼ ਹੋ ਰਿਹਾ ਸੀ। ਬੇਸ਼ੱਕ ਤੁਹਾਨੂੰ ਉਹ ਕਲੇਸ਼ ਨਹੀਂ ਪਤਾ ਲੱਗਿਆ, ਪਰ ਘਰ ਦੇ ਮੈਂਬਰਾਂ ਦੇ ਵਿਚਾਲੇ ਉਹ ਕਲੇਸ਼ ਹੋ ਰਿਹਾ ਸੀ। ਇਸ ਕਰਕੇ ਮੈਂ ਕਹਿ ਰਿਹਾ ਸੀ ਉਹ ਕਲੇਸ਼ ਦੀ ਆਵਾਜ਼ ਮੈਨੂੰ ਸੁਣ ਰਹੀ ਸੀ। ਤੇ ਜਿੱਥੇ ਕਲੇਸ਼ ਹੋ ਜਾਵੇ ਉੱਥੇ ਪਿਆਰ ਨਹੀਂ ਰਹਿੰਦਾ, ਤੇ ਜਿੱਥੇ ਪਿਆਰ ਨਹੀਂ ਰਹਿੰਦਾ ਉੱਥੇ ਫਿਰ ਬਰਕਤ ਨਹੀਂ ਆਉਂਦੀ। ਜਿੱਥੇ ਬਰਕਤ ਨਹੀਂ ਆਉਂਦੀ, ਪੈਸਾ ਨਹੀਂ ਆਉਂਦਾ, ਤੇ ਉੱਥੇ ਉੱਜੜਨਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਘਰ ਦੇ ਵਿੱਚ ਜਦੋਂ ਕਲੇਸ਼ ਦੀ ਆਵਾਜ਼ ਸ਼ੁਰੂ ਹੋ ਜਾਵੇ ਤਾਂ ਸਮਝੋ ਉੱਜੜਨਾ ਵੀ ਸ਼ੁਰੂ ਹੋ ਗਿਆ। ਇਸ ਕਰਕੇ ਜਦੋਂ ਵੀ ਘਰ ਦੇ ਵਿੱਚ ਕਲੇਸ਼ ਦੀ ਆਵਾਜ਼ ਆਵੇ, ਉਹਨੂੰ ਉੱਥੇ ਹੀ ਬੰਦ ਕਰ ਦਿਓ। ਘਰ ਦੇ ਵਿੱਚ ਨਾਲ ਦੀ ਨਾਲ ਪਿਆਰ ਦਾ ਮਾਹੌਲ ਬਣਾ ਦਿਓ। ਜੇਕਰ ਕੋਈ ਗੁੱਸੇ ਵੀ ਹੈ, ਉਹਨੂੰ ਮਨਾ ਲਓ। ਪਿਆਰ ਦੇ ਨਾਲ ਇੱਕ ਦੂਸਰੇ ਦੀ ਗੱਲ ਸਮਝੋ, ਇੱਕ ਦੂਸਰੇ ਤੇ ਯਕੀਨ ਕਰੋ, ਸਭ ਕੁਝ ਠੀਕ ਹੋ ਜਾਏਗਾ। ਇੰਨੀ ਗੱਲ ਕਹਿ ਕੇ ਫਕੀਰ ਰੋਟੀ ਖਾ ਕੇ ਉੱਥੋਂ ਚਲਿਆ ਜਾਂਦਾ ਹੈ ਤੇ ਉਹ ਮੁੱਖ ਮੈਂਬਰ ਸਾਰਿਆਂ ਦੇ ਵਿੱਚ ਪਿਆਰ ਫਿਰ ਤੋਂ ਬਣਾਉਣਾ ਸ਼ੁਰੂ ਕਰ ਦਿੰਦਾ ਹੈ ਤੇ ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਂਦਾ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।